ਫਾਜ਼ਲ ਕਾਦੇ ਕਬੂਲ ਸ਼ਾਹ ਰੋਡ ਤੋਂ ਵੀਡੀਓ ਵਾਇਰਲ ਹੋਈ ਹੈ ਅੰਗਰੇਜ਼ ਨਾਮ ਦੇ ਐਡਵੋਕੇਟ ਨੂੰ ਅਗਵਾ ਕੀਤੇ ਜਾਂਦਿਆਂ ਤਸਵੀਰਾਂ ਸਾਹਮਣੇ ਆਈਆਂ ਨੇ ਆ ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ ਗੁੰਡੇ ਆਇਆ ਆ ਗੱਡੀ ਆ ਪੀ ਬੀ 61 ਡੀ 0062 ਐਡਵੋਕੇਟ ਨੂੰ ਕਨੈਪ ਕਰਕੇ ਲੈ ਚੱਲਾ ਕਨੈਪ ਕਰਕੇ ਆ ਗੱਡੀ ਚ ਕਨੈਪ ਕਰਕੇ ਲੈ ਚੱਲ ਗਿਆ ਆ ਗੁੰਡੇ ਆ ਵਿੱਚ ਆ ਮਾਰੀ ਜਾਂਦਾ ਕਨੈਪ ਕਰਕੇ ਲੈ ਚਲਿਆ ਕੁਝ ਲੋਕਾਂ ਦੇ ਵੱਲੋਂ ਵਕੀਲ ਨਾਲ ਕੁੱਟਮਾਰ ਵੀ ਕੀਤੀ ਗਈ ਹੈ ਜਿਸ ਤੋਂ ਬਾਅਦ ਉਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਫਿਲਹਾਲ ਵਕੀਲ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਘਟਨਾ ਨੂੰ ਲੈ ਕੇ ਫਾਜ਼ਲ ਕਾਦੇ ਸਮੂਹ ਵਕੀਲ ਭਾਈਚਾਰੇ ਵਿੱਚ ਰੋਸ ਹੈ ਜੋ ਅੱਜ ਅੰਗਰੇਜ਼ ਸਿੰਘ ਤੇ ਸਾਡੇ ਵਕੀਲ ਦੇ ਹਮਲਾ ਹੋਇਆ ਬੜਾ ਹੀ ਮਾੜਾ ਕਮ ਹੋਇਆ ਸਮਾਜ ਚ ਇਸ ਤਰ੍ਹਾਂ ਦਾ ਕੰਮ ਨਹੀਂ ਚਾਹੀਦਾ ਸੀ ਜੇ ਇਹਨਾਂ ਦੀ ਕੋਈ ਗਲਤ ਹੋਈ ਆਪਸ ਵਿੱਚ ਪਤਾ ਲੱਗੇਗਾ ਪਰ ਜੋ ਇਹਨਾਂ ਨੇ ਕੀਤਾ ਦਿਨ ਦਿਹਾੜੇ ਇੱਕ ਵਕੀਲ ਨੂੰ ਕਿਡਨਾਪ ਕਰਕੇ ਲੈ ਕੇ ਚੱਕ ਕੇ ਲੈ ਗਏ ਉਹ ਬੜਾ ਮਾੜਾ ਕੰਮ ਐਸ ਕਰਕੇ ਸੀ ਸਾਰੇ ਵਕੀਲ ਭਾਈਚਾਰਾ ਮੰਗ ਕਰਦੇ ਇਹਨਾਂ ਦੇ ਖਿਲਾਫ ਦੋਸ਼ੀ ਦੇ ਖਿਲਾਫ ਕਾਰ ਵੀ ਹੋਣੀ ਚਾਹੀਦੀ ਐ ਰੈਸ ਚਾਹੀਦੀ ਸਾਡਾ ਗਰੁੱਪ ਬਣਾਇਆ ਹੈ ਡੀਬੀਏ ਦਾ ਉੱਥੋਂ ਪਤਾ ਲੱਗਿਆ ਵੀਡੀਓ ਜਦੋਂ ਪਹਿਲੀ ਆਈ ਉੱਥੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਿਆ ਫਿਰ ਸਾਰੇ ਵਕੀਲ ਇੱਥੇ ਆਏ ਹਸਪੀਟਲ ਕੋਲ ਸਪੋਰਟ ਤੇ ਗਏ ਨੇ ਕੋਈ ਥਾਣੇ ਬੈਠੇ ਨੇ ਸਾਰੇ ਪ੍ਰਧਾਨ ਜੀ ਦੀ ਡਿਊਟੀ ਲਾਈ ਅਲੱਗ-ਅਲੱਗ ਤਾਂ ਦੇਖਿਆ ਸੀ ਕਿਹੜੇ ਥਾਂ ਨੇ ਜੋ ਲੈ ਕੇ ਆਏ ਤੁਸੀਂ ਇਹ ਕੋਈ ਖੜੇ ਜੀ ਕੰਮ ਕੱਜ ਚੱਲ ਜਾਏ ਬਾਹਰ ਤੱਕ ਅ ਕੰਮ ਕੱਜ ਹਜੇ ਤੱਕ ਜ਼ਰ ਚੱਲ ਰਿਹਾ ਹੈ ਹਾਂ ਜੀ ਰੋਡ ਪੈਦਲ ਤੇ ਬੰਦ ਵੀ ਕਰ ਸਕਦੇ ਹੋ ਬਿਲਕੁਲ ਬੰਦ ਕਰਾਂਗੇ ਜੀ ਜੋ ਸਾਰੇ ਵਕੀਲਾਂ ਦਾ ਆਪਸ ਵਿੱਚ ਵਿਚਾਰ ਹੋਏਗਾ ਜੇ ਕੋਈ ਕਾਰਵਾਈ ਨਾ ਕਰੇਗੀ ਪੂਲ ਪ੍ਰੋਸੈਸ ਅੰਦਰ ਅਦਾਲਤ ਤੇ ਜਾਵਾਂਗੇ ਦੇਖੋ ਜੀ ਜਿਹੜਾ ਇਹ ਘਟਨਾ ਕਰੋਂ ਹੋਇਆ ਹੈ ਇਹ ਸਾਡੇ ਇਲਾਕੇ ਵਾਸਤੇ ਨਹੀਂ ਸਾਰੇ ਪੰਜਾਬ ਵਾਸਤੇ ਬੜਾ ਮਨਭਗਾ ਹੈ ਕਿ ਜਿੰਨ ਦਿਹਾੜੇ ਇੱਕ ਖਾਸ ਤੌਰ ਤੇ ਵਕੀਲਾਂ ਦੇ ਪਿੱਛੇ ਪੈ ਜਾਣਾ ਔਰ ਉਹਨਾਂ ਨੂੰ ਸ਼ਰੇਆਮ ਜੀਟੀ ਰੋਡ ਦੇ ਉੱਪਰ ਗੁੰਡਾਗਰਦੀ ਕਰਕੇ ਕਿਡਨਾਪ ਕਰ ਲੈਣਾ ਪਰ ਬਾਜਪਟ ਖੋਹ ਦੀ ਕਰਨੀ ਕੁੱਟਮਾਰ ਕਰਨੀ ਪਰ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੀਡੀਓ ਵਾਇਰਲ ਜਿਹੜੀ ਸਾਡੇ ਡੀਬੀਓ ਗਰੁੱਪ ਚ ਪਹੁੰਚੀ ਜਦੋਂ ਅਸੀਂ ਦੇਖੀ ਉਹਦੇ ਵਿੱਚ ਇੱਕ ਸਾਡਾ ਵਕੀਲ ਭਾਈ ਹੋਰ ਹੈ ਉਹ ਵਕੀਲ ਭਾਈ ਆਪਣੇ ਆਪ ਨੂੰ ਭੱਜ ਕੇ ਵੀਡੀਓ ਬਣਾ ਰਿਹਾ ਕਿ ਮੈਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਨੇ ਲੇਕਿਨ ਮੈਂ ਭੱਜ ਕੇ ਜਿਹੜੀ ਹੈ ਵੀਡੀਓ ਬਣਾ ਰਿਹਾ ਉਹ ਮੈਨੂੰ ਨਾਮ ਤਾਂ ਨਹੀਂ ਪਤਾ ਪੂਰਾ ਪੁਰਾਣਾ ਲੇਕਿਨ ਉਹਦੀ ਵੀਡੀਓ ਐਰਰ ਹੋਈ ਹੈ ਦੇਖੀ ਅਸੀਂ ਮਤਲਬ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਦਾ ਘਟਨਾ ਜਿਹੜਾ ਹੈ ਚਲੋ ਕਿਸੇ ਦਾ ਕੋਈ ਕੰਟਰੋਵਰਸੀ ਹੋ ਸਕਦੀ ਹੈ ਬੈਨੋ ਨਹੀਂ ਪਤਾ ਇਸ ਚੀਜ਼ ਕੀ ਹੈ ਲੇਕਿਨ ਅਗਰ ਹੈਗੀ ਹੈ ਜਾਂ ਨਹੀਂ ਹੈਗੀ ਉਹ ਗੱਲਾਂ ਬਾਤੀਆਂ ਨੇ ਲੇਕਿਨ ਇਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਇੱਕ ਵਕੀਲ ਨੂੰ ਉਹ ਡਰੈਸ ਹੈ ਬੁਰੀ کورٹ ਚਾ ਰਿਹਾ ਹੈ ਉਹਦੀ ਇੱਕ ਜ਼ਿੰਮੇਵਾਰੀ ਹੈ کورٹ ਜਾ ਕੇ ਉਹਦੇ ਕੰਮ ਕਰਨਾ ਹੈ ਕਿਸ ਤਰ੍ਹਾਂ ਦੇ ਡਿਪਟਾਰੇ ਕਰਨੇ ਨੇ ਉਹਦੇ ਉਹਦੇ ਪਿੱਛੇ ਕਲਾਇੰਟ ਬੈਠੇ ਨੇ ਇਸ ਗੱਲ ਇਹ ਸਾਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੇ ਕੀ ਕੀਤਾ ਇਹਨੂੰ ਗੱਡਣਾ ਚੱਕ ਕੇ ਗੱਡੀ 'ਚ ਪਾਇਆ ਉਸ ਬਾਅਦ ਕੁੱਟਮਾਰ ਕੀਤੀ ਹੈ ਉਸ ਵੀਰ ਜੱਟਾਂ ਦੇ ਨਾਲ ਜਿਹੜਾ ਹੈ ਅਜ ਤੇ ਇਹ ਜਿਹੜੀ ਗੱਲ ਹੈ ਇਹ ਬਹੁਤ ਇੱਕ ਖਤਰਨਾਕ ਗੱਲ ਹੈ ਸਾਡੇ ਆਕੇ ਸਾਡੇ ਸਮਾਜ ਦੇ ਵਾਸਤੇ ਇਹ ਗੱਲਾਂ ਜਿਹੜੀਆਂ ਨੇ ਕਾਨੂੰਨ ਨੂੰ ਵੀ ਚਾਹੀਦਾ ਹੈ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਨੂੰ ਤਕੜੇ ਹੱਥਾਂ ਦੇ ਨਾਲ ਜਿਹੜਾ ਹੈ ਇਹ ਲੋਕਾਂ ਨੂੰ ਹੈਂਡਲ ਕਰਨ ਤਾਂ ਜੋ ਦੂਜਾਰਾਂ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਮੈਸੇਜ ਨਾ ਜਾਵੇ ਉਹ ਹਰ ਬੰਦਾ ਇਹ ਜੇ ਕੰਮ ਕਰਨ ਤੋਂ ਡਰੇ ਐਸ ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਮੈਂਬਰ ਅੰਗਰੇਜ਼ ਸਿੰਘ ਜਿਹੜਾ ਕਿ ਆਪਦੇ ਪਿੰਡ ਤੋਂ ਆ ਰਹੇ ਸੀਗੇ ਤੇ ਬੱਸ ਵਾਲਿਆਂ ਨਾਲ ਕਿਤੇ ਕੋਈ ਗਲਬਤ ਹੋਈ ਹੈ ਉਸ ਤੋਂ ਬਾਅਦ ਬੱਸ ਵਾਲਿਆਂ ਨੇ ਕੋਈ ਗੁੰਡੇ ਬੁਲਾ ਕੇ ਬੱਸ ਵਾਲੇ ਦਾ ਮਾਲਕ ਨੂੰ ਬੁਲਾ ਕੇ ਉਸ ਨੂੰ ਬਸ ਤੋਂ ਉੱਥੋਂ ਕਡਨਾਪ ਕਰਕੇ ਤੇ ਕੁੱਟਮਾਰ ਕਰਕੇ ਤੇ ਲੈ ਗਏ ਨੇ ਗੱਡੀ ਤੇ ਲੱਦ ਕੇ ਜੀ ਵਜਾ ਰਜਿਸਟਰੀ ਹਾਂ ਇਸ ਵਾਰ ਇਹ ਜੀ ਨਹੀਂ ਪਤਾ ਲੱਗਿਆ ਇਹ ਤਾਂ ਅਸੀਂ ਆ ਕੇ ਲਿਆ ਕਿ ਉਹਨਾਂ ਨੂੰ ਅਜੇ ਐਡਮਿਟ ਹੀ ਇੱਥੇ ਕਰਵਾਇਆ ਹੈ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਉਸ ਨੂੰ ਇਹ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਜਦੋਂ ਸਾਨੂੰ ਇੱਥੋਂ ਸਾਡੇ ਨਾਲ ਉਸਦੇ ਮੈਂਬਰ ਸੀਗੇ ਐਡਵੋਕੇਟ ਹੀ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਵੀ ਇਸ ਤਰ੍ਹਾਂ ਅੰਗਰੇਜ਼ ਸਿੰਘ ਨੂੰ ਕੁੱਟਮਾਰ ਕਰਕੇ ਕਡਨਾਪ ਕਰਕੇ ਗੱਡੀ ਤੇ ਲਾਦ ਕੇ ਲੈ ਗਏ ਨੇ ਤੇ ਮੈਂ ਪੁਲਿਸ ਵਾਲਿਆਂ ਨੂੰ ਨਾਲ ਦੀ ਨਾਲ ਹੀ ਜਿਹੜਾ ਹੈ ਦੱਸਿਆ ਸੀਗਾ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਆਸ-ਪਾਸੇ ਨੇ ਟਰੇਸ ਕੀਤਾ ਤੇ ਉੱਥੋਂ ਥਾਣੇ ਤੋਂ ਅਸੀਂ ਉਹਨੂੰ ਲੈ ਕੇ ਆਏ ਕਿਡਨੈਪੀ ਦਾ ਵਕੋਥ ਥਾਂ ਕਿਹੜਾ ਸੀ ਅ ਸ਼ਤੀਰ ਵਾਲੇ ਦੇ ਨੇੜੇ ਦਾ ਸੀਗਾ ਜੀ ਬੰਦੇ ਕਿਹੜੇ ਪਿੰਡ ਦੇ ਰਿਆ ਨਾਲੇ ਨੇ ਜੀ ਇਹ ਕੋਠਾ ਪੱਕੀ ਥੋਨੇ ਚ ਨਾਮ ਕੀ ਇਹਨ ਦਾ ਅ ਅੰਗਰੇਜ਼ੀ ਨੇ ਜੀ ਇਹ ਫਾਜ਼ਿਲਕਾ ਕੋਟਾ ਰੇ ਸੀ ਹਾਂ ਜੀ ਹਾਂ ਜੀ ਇੱਥੇ ਪ੍ਰੈਕਟਿਸ ਕਰਦੇ ਨੇ ਜੀ ਡਿਸਟ੍ਰਿਕਟ ਬਾਰਸ ਸਰਗਰਮ ਤੋਂ ਕੀ ਕਹਿਣਾ ਚਾਹੋਗੇ ਕੀ ਲੱਗਦਾ ਐ ਸਾਰੇ ਕੰਮ ਅ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਦੀ ਇਹ ਇੱਕ ਪੜੇ ਲਿਖੇ ਤੇ ਬੁੱਧੀਜੀਵੀ ਤੇ ਇਹਨਾਂ ਨੇ ਸ਼ਰੇਆਮ ਅਟੈ ਇਹ ਬੜੀ ਸਮਾਜ ਲਈ ਸਾਡੇ ਸਾਰਿਆਂ ਲਈ ਜਿਹੜੀ ਹੈ ਬੜੀ ਮਨਪਾਕੀ ਘਟਨਾ ਹੋਈ ਹੈ ਜਿਹੜੀ ਕਿ ਇਹਨਾਂ ਨੇ ਇੰਨੀ ਗੁੰਡਾਗਰਦੀ ਕਰਕੇ ਤੇ ਕਨੈਪ ਕਰਕੇ ਦਿਨ ਦਿਹਾੜ ਦੇ ਵਿੱਚ ਹੀ ਲੋਕਾਂ ਦੇ ਸਾਹਮਣੇ ਜਿਹੜਾ ਹੈ ਸ਼ਰਿਆਮ ਰੋਡ ਤੇ ਕਨੈਪ ਕਰਕੇ ਗੱਡੀ ਤੇ ਲਾਦ ਕੇ ਸ਼ਰਿਆਮ ਨੂੰ ਕੁੱਟਮਾਰ ਕੀਤੀ ਹੈ ਕੋਈ ਪ੍ਰਧਾਨ ਜੀ ਨਾਲ ਗੱਲ ਹੋਈ ਹੁਣ ਬਾਰਾਚੂਸਨ ਦੇ ਤੱਕ ਹਾਂਜੀ ਹੋ ਚੁੱਕੀ ਹੈ ਜੀ ਕੀ ਅੱਗੇ ਕੀ ਨਜ਼ਰ ਲਿਆ ਜੀ ਅੱਗੇ ਹੁਣ ਇੱਕ ਵਾਰ ਅਸੀਂ ਇਹਨੂੰ ਦਾਖਲ ਕਰਾਇਆ ਜੋ ਅੱਗੇ ਰਿਪੋਰਟ ਆਏਗੀ ਉਹਦੇ ਅਕੋਰਡਿੰਗ ਅਸੀਂ ਮੌਕੇ ਮੌਕੇ ਤੇ ਵੀ ਗਏ ਸੀਗੇ ਪੁਲਿਸ ਵਾਲਿਆਂ ਨੂੰ ਉੱਥੇ ਡੀਐਸਪੀ ਮੌਕੇ ਤੇ ਪਹੁੰਚੇ ਸੀਗੇ ਉਹਨਾਂ ਨੇ ਦੇਖਿਆ ਵੀ ਕਾਫੀ ਗੰਭੀਰ ਸੱਟਾਂ ਲਗੀਆਂ ਨਖੂਨ ਲੱਗਿਆ ਕੱਪੜੇ ਵੀ ਪਾਟੇ ਹੋਏ ਨੇ ਉਸ ਅੰਗਰੇਜ਼ ਸਿੰਘ ਦੇ ਤੇ ਇਸ ਤੋਂ ਬਾਅਦ ਅੱਗੇ ਜਿਹੜੀ ਹੈ ਉਹ ਅਸੀਂ ਇਹਦੇ ਬਾਰੇ ਸਖਤ ਕਾਰਵਾਈ ਕਰਵਾਵਾਂਗੇ ਚਲੋ ਜੀ ਸਰ ਜਰਨੈਲਿਸ ਕੋਈ ਵੀ ਨਹੀਂ ਹੋਵੇ ਲੇਕਿਨ ਐਸੇ ਕਾਨੂੰਨ ਬਣਾਜੇ ਲੈ ਕੇ ਮਾਰਕੀਟ ਕਰਨਾ ਉਹਨੂੰ ਕਿਵੇਂ ਦੇਖਦੇ ਸਾਡੇ ਲਈ ਜੋ ਇਹਨਾਂ ਨੇ ਇੰਨੀ ਗੁੰਡਾਗਰਦੀ ਇਹ ਬੱਸ ਵਾਲਿਆਂ ਨੇ ਕਰ ਰੱਖੀ ਹੈ ਸਾਡੇ ਲਈ ਸਾਡੇ ਸਮਾਜ ਲਈ ਬਹੁਤ ਮਾੜੀ ਗੱਲ ਹੈ ਜੀ ਮੰਗ ਕੀ ਕਰ ਰਹੇ ਹਾਂ 50 ਰੁਪਏ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ ਵੀ ਜੋ ਇਹਨਾਂ ਨੇ ਵਦੀ ਕੀ ਕੀਤੀ ਕੈਪਟ੍ਰੇਵ ਕੀਤਾ ਗੰਭੀਰ ਸੱਟਾਂ ਲਾਈਆਂ ਤੇ ਇਹਦੇ ਤੇ ਸਖਤ ਤੁਰੰਤ ਪਰਚਾ ਦਰਜ ਹੋਣਾ ਚਾਹੀਦਾ ਸਖਤ ਕਾਰਵਾਈ ਹੋਣੀ ਚਾਹੀਦੀ ਰੈਸਟ ਦੋਸ਼ੀਆਂ ਨੂੰ ਰੈਸਟ ਕਰਕੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਇਹ ਕੋਈ ਕਿਹੜੀ ਟਰਾਂਸਪੋਰਟ ਕੰਪਨੀ ਦੀ ਬੱਸ ਸੀ ਇਹ ਕੋ ਨਾਗਪਾਲ ਦੇ ਨਾਮ ਨਾਲ ਜਾਣੇ ਜਾਂਦੇ ਨੇ ਜੀ ਵਕੀਲ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਮੈਨੂੰ ਪਤਾ ਲੱਗਿਆ ਸਰ ਆਪਣੇ ਕੋਈ ਆਪਣੇ ਐਡਵੋਕੇਟ ਸਾਹਿਬ ਨੇ ਕੋਈ ਨਾਗਪਾਲ ਬੱਸਾਂ ਵਾਲਿਆਂ ਨਾਲ ਰੋਲਾ ਝਗੜਾ ਹੋਇਆ ਸੀਗਾ ਉਹ ਸਬੰਧੀ ਆਪਣੇ ਉਹ ਦਾਖਲ ਹੋਏ ਨੇ ਠੀਕ ਹੈ ਜੀ ਮੈਂ ਆਪਣੇ ਆਇਆ ਇੱਥੇ ਬਿਆਨ ਬੁਣਾ ਆਪ ਲਿਖਦੇ ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਸਾਰੀ ਗੱਲਾਂ ਕਲੀਅਰ ਕਰ ਦਿੰਦਾ ਤੁਹਾਨੂੰ ਪਤਾ ਕੀ ਲੱਗਿਆ ਹੁਣ ਤੱਕ ਜਿਹੜਾ ਪਤਾ ਲੱਗਿਆ ਤੁਹਾਨੂੰ ਹਾਂਜੀ ਫਿਲਹਾਲ ਮੈਨੂੰ ਐ ਹੀ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਮਾਰਕੁੱਟ ਹੋਈ ਹੈ ਠੀਕ ਹੈ ਜੀ ਬਾਕੀ ਜੋ ਆਪਦੇ ਬਿਆਨ ਲਿਖਣਗੇ ਉਹ ਸਾਰਾ ਤੁਹਾਨੂੰ ਮੈਂ ਬਿਆਨ ਦੇ ਦੇਣਾ ਕਿਹਾ ਜਾ ਰਿਹਾ ਵੀ ਥਾਣੇ ਦੇ ਵਿੱਚੋਂ ਲੈ ਕੇ ਆਏ ਨੇ ਜੀ ਇਹ ਹਾਂਜੀ ਕੋਈ ਕਿਹੜੇ ਥਾਣੇ ਤੋਂ ਲੈ ਆਏ ਨੇ ਵਕੀਲ ਨੂੰ ਵਕੀਲ ਨੂੰ ਹਾਂਜੀ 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 ਆਪਣੇ ਮੇਰੇ ਕੋਈ ਕਿਹੜੇ ਥਾਣੇ ਸੀ ਆਪਣੇ ਆਪਣੇ ਫਸਟ ਸਟੇਟ ਦੇਣੀ ਹੈ ਫਿਰ ਇਹਨਾਂ ਨੂੰ ਆਪਣੇ ਦੇ ਕੇ ਫਿਰ ਭੇਜਾਂਗੇ ਨਾ ਆਪਾਂ ਸਰ ਇਹ ਪਹੁੰਚੇ ਕਿਵੇਂ ਜੀ ਥਾਣੇ ਦੇ ਰੂਪ ਤੇ ਹਾਂਜੀ ਤੁਹਾਡੇ ਕੋਲ ਪਹੁੰਚੇ ਕਿਵੇਂ ਥਾਣੇ ਇਸ ਬਾਰੇ ਆਪਾਂ ਕਲੀਅਰ ਕਰਦੇ ਹਾਂ ਸਰ ਆਪਾਂ ਸਾਰਾ ਕਿਵੇਂ ਪਹੁੰਚੇ ਕੀ ਗੱਲ ਕਰਨੀ ਹੈ ਜੋ ਹੋਇਆ ਬਿਆਨਾਂ ਦੇ ਵਿੱਚ ਆਪਾਂ ਕਲੈਰਟੀ ਲਿਆਵਾਂਗੇ ਠੇੜ ਪੰਜਾਬੀ ਟੀਵੀ ਲਈ ਕੁਲਦੀਪ ਬਰਾੜ ਜਲਾਲਾਬਾਦ